ਸਤਿ ਸ਼੍ਰੀ ਅਕਾਲ ਬਾਈ ਜੀ। ਅਹ ਅੱਜ ਆਪਣੇ ਕੋਲੇ ਆਪਣਾ ਭਰਾ ਆਇਆ ਸੀਗਾ ਰਾਣਾ ਭੋਡੀਪੁਰੇ ਤੋਂ, ਕਬੱਡੀ ਪਲੇਅਰ। ਜਿਨ੍ਹਾਂ ਨੇ ਖੇਡਦਾ ਦੇਖਿਆ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਰਾਣੇ ਦੀ ਗੇਮ ਬਾਰੇ। ਸਤਵੰਜਾ ਬਾਹਠ ਕਿਲੋ ਦਾ ਬਹੁਤ ਤਕੜਾ ਪਲੇਅਰ ਰਿਹਾ ਵਾ। ਭੋਡੀਪੁਰੇ ਦੀ ਟੀਮ ਵਧੀਆ ਹੁੰਦੀ ਸੀ, ਬਹੁਤ ਤਕੜੀ ਟੀਮ ਰਹੀ ਹੈ, ਵਧੀਆ ਮੈਚ ਜਿੱਤਦੇ ਰਹੇ ਆ ਇਹ। ਤੇ ਆਜੋ ਅੱਜ ਭਰਾ ਨਾਲ ਗੱਲਾਂ ਕਰਦੇ ਆ। ਹਾਂਜੀ ਰਾਣੇ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂ ਹਾਂ ਵਧੀਆ ਵਧੀਆ।
ਅੱਜ ਪਹਿਲਾਂ ਤਾਂ ਬਾਈ ਬਹੁਤ ਖੁਸ਼ੀ ਹੋਈ ਅੱਜ ਤੈਨੂੰ ਮਿਲ ਕੇ। ਤੇ ਬਾਈ ਅਸੀਂ ਤਾਂ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਤੁਹਾਨੂੰ ਦੇਖਦੇ ਹੁੰਦੇ ਸੀ ਬਾਈ, ਤੁਹਾਡੀ ਟੀਮ ਬਹੁਤ ਤਗੜੇ ਕਬੱਡੀ ਖੇਡੇ। ਬਾਈ ਤੁਸੀਂ ਕਿ- ਕਿੰਨੇ ਸਾਲ ਤੋਂ ਲੈ ਕੇ ਕਿੰਨੇ ਸਾਲ ਤੱਕ ਕਬੱਡੀ ਖੇਡੇ ਹੋ ਜੀ?
ਮੈਂ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਖੇਡਿਆ।
ਠੀਕ ਹੈ। ਤੇ weight ਬਾਈ ਕਿੰਨੇ ਤੱਕ, ਕਿੰਨੇ ਕਿਲੋ ਤੱਕ ਖੇਡੇ ਹੋ?
ਵੇਟ ਸਤਵੰਜਾ ਤੋਂ ਸਟਾਰਟ ਕੀਤੀ ਸੀ, ਬਾਹਠ ਤੇ ਪੈਂਹਠ ਤੱਕ।
ਬਾਹਠ ਕਿਲੋ ਤਾਂ ਬਾਈ ਮੈਂ ਜਮਾਂ ਤੂਤੀ ਬੋਲਦੀ ਰਹੀ ਹੈ ਨਾ ਬਾਈ, ਬਹੁਤ ਤਗੜੇ ਖੇਡਦੇ।
ਬਾਹਠ ਹਾਂ, ਬਹੁਤ ਤਕੜੇ ਸੀ। ਸਤਵੰਜਾ 'ਚ ਬਾਹਲੇ ਤਕੜੇ ਸੀ।
ਬਾਹਠ ਚ ਬਾਈ? ਸਤਵੰਜਾ ਚ ਬਾਈ?
ਸਤਵੰਜਾ 'ਚ ਬਹੁਤ ਤਕੜੇ।
ਠੀਕ। ਤੇ ਬਾਈ ਪਲੇਅਰ ਕਿਹੜੇ ਕਿਹੜੇ ਹੁੰਦੇ ਸੀ ਆਪਣੇ ਨਾਲ ਤੁਹਾਡੇ ਨਾਲ ਜੀ?
ਮੇਰੇ ਨਾਲ ਹਰਪਾਲ ਹੁੰਦਾ ਸੀ ਇੱਕ ਤਾਂ ਰੇਡਰ ਮੇਰਾ, ਇੱਕ ਮਿੱਠੂ ਹੁੰਦਾ ਸੀ, ਇੱਕ ਬੁਗਲਾ ਹੁੰਦਾ ਸੀ।
ਠੀਕ ਹੈ ਜੀ। ਠੀਕ ਹੈ।
ਬਸ ਚਾਰ ਕੁ ਜਾਣੇ ਹੁੰਦੇ ਸੀ।
ਠੀਕ ਹੈ। ਠੀਕ ਹੈ। ਤੁਹਾਡੇ ਜੱਫੇ ਬਾਈ ਜਿਹਨੇ ਦੇਖਿਆ ਨਾ, ਜਦੋਂ ਗੁੱਟ ਫੜ ਲੈਂਦੇ, ਜਦੋਂ ਕਹਿੰਦੇ ਰਾਣੇ ਦੇ ਹੱਥ 'ਚ ਗੁੱਟ ਆ ਗਿਆ ਬਸ, ਕਹਿੰਦੇ ਹੁਣ ਤਾਂ ਭੁੱਲ ਜਾਓ।
ਤੂੰ ਖੇਡਦਾ ਨਹੀਂ ਹੁੰਦਾ ਸੀ ਉਦੋਂ?
ਮੈਂ ਇਹ ਕਿਹਾ ਸੀ ਬਾਈ ਉਦੋਂ ਛੋਟੇ ਸੀਗੇ ਤੁਹਾਡੇ ਨਾਲ, ਥੋੜ੍ਹੇ ਜਿਹੇ ਸੀ ਹਾਂ।
ਛੋਟੇ ਸੀ।
ਤੇ ਦੇਖਿਆ ਬਹੁਤ ਆ ਤੁਹਾਨੂੰ ਫਿਰ, ਬਹੁਤ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਵੀ ਬਾਈ ਅੱਜ ਸਾਨੂੰ ਮਿਲਿਆ ਤੂੰ, ਬਹੁਤ ਖੁਸ਼ ਹੋਇਆ, ਮਨ ਖੁਸ਼ ਹੋਇਆਗਾ। ਤੇ ਬਾਈ ਕਿਹੜੀਆਂ ਟੀਮਾਂ ਉਦੋਂ ਤੁਹਾਡੇ ਵੇਲੇ ਕਿਹੜੀਆਂ ਕਿਹੜੀਆਂ ਟੀਮਾਂ ਸੀਗੀਆਂ ਤਕੜੀਆਂ ਪੂਰੀਆਂ ਜਿਨ੍ਹਾਂ ਨਾਲ ਮੈਚ ਲੱਗਦੇ ਪੂਰੇ ਫਸਵੇਂ?
ਬਾਹਠ ਕਿਲੋ ਦੀ।
ਮਾਂ ਬਾਹਠ ਦੀਆਂ, ਸਤਵੰਜਾ ਦੀਆਂ।
ਸਤਵੰਜਾ ਦੀ ਹੁੰਦਾ ਸੀ, ਰਾਜਿਆਣਾ ਹੁੰਦਾ ਸੀ, ਤਖਤੂਪੁਰਾ ਹੁੰਦਾ ਸੀ, ਪਤਾਸੇ ਵਰਗੇ, ਅਰਕੜੇ ਹੁੰਦੇ ਘੋੜੇ ਵਰਗੇ, ਬੈਕ ਕਲਾ ਹੁੰਦੀ ਸੀ ਘੋੜੇ ਵਰਗੀ, ਉੱਥੇ ਵੀ ਰੇਡਰ ਘੋੜਾ ਸੀ ਇੱਕ।
ਹਾਂ ਬਾਈ। ਪਤਾਸੇ ਵਰਗੇ ਹੈ ਬਾਈ। ਹਾਂ ਘੋੜੇ ਵਰਗੇ, ਠੀਕ ਹੈ ਬਾਈ। ਠੀਕ ਹੈ ਬਾਈ।
ਰੌਂਤਾ ਹੁੰਦੀ ਸੀ ਜਿੰਦਰ ਵਰਗੇ।
ਠੀਕ ਹੈ ਬਾਈ, ਠੀਕ ਹੈ।
ਹੋਰ ਵੀ ਟੀਮਾਂ ਕੋਲ ਯਾਦ ਨਹੀਂ। ਬਾਹਠ ਕਿਲੋ ਦੇ ਵਿੱਚ ਪਿੱਥੋਂ ਹੁੰਦੀ ਸੀ, ਜਦੋਂ ਬਾਹਰ ਚ ਹੀ ਚਲੇ ਗਏ ਸੀ।
ਠੀਕ ਠੀਕ ਹੈ ਬਾਈ।
ਬੰਦ ਰੋਡ ਹੁੰਦੀ ਸੀ, ਟੀਪਗੜ੍ਹ ਹੁੰਦੀ ਸੀ, ਮੱਲਣ ਹੁੰਦੀ ਸੀ, ਪੰਜ ਗਰਾਈ ਹੁੰਦੀ ਸੀ, ਹਿੰਮਤਪੁਰਾ ਹੁੰਦੀ, ਇੱਕ ਮਹਾਰਾਜ ਹੁੰਦੀ ਸੀ, ਸੀਰੇ ਵਰਗੇ।
ਠੀਕ ਹੈ ਬਾਈ। ਠੀਕ ਹੈ ਜੀ। ਹਾਂ ਇੱਕ ਮਹਾਰਾਜ ਵੀ ਹੁੰਦੀ ਸੀ ਬਾਈ। ਹਾਂ ਹਾਂ ਸੀ।
ਸੀਰੇ ਵਰਗੇ ਜਾਣੀ ਥੋੜ੍ਹੇ ਸਾਤੋਂ ਥੋੜ੍ਹੇ ਜੂਨੀਅਰ ਸੀ ਉਹ।
ਹਾਂ ਥੋੜਾ ਤੁਸੀਂ ਜਦ ਤੁਸੀਂ ਸੀਨੀਅਰ ਸੀ ਜ਼ਿਆਦਾ ਬਾਈ।
ਉਹ ਉਦੋਂ ਉੱਠਦੇ ਉੱਠਦੇ ਸੀ ਤਾਂ ਅਸੀਂ ਉਦੋਂ ਜਾਣੀ ਅਸੀਂ ਹਾਂ ਬਸ ਐਂ ਕਹ ਲਓ ਤਕੜੇ ਸੀ ਪੂਰੇ ਹੋਰ
ਹਾਂ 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 ਤੁਹਾਡੀ ਉਦੋਂ ਪੂਰੀ ਚੜ੍ਹਾਈ ਸੀਗੀ ਹੈਂ ਗੱਲ। ਇਹ ਦੇਖਿਆ ਬਾਈ ਮੈਚ ਤੇਰਾ ਗੁੱਟ ਫੜਨਾ ਮਸ਼ਹੂਰ ਦਾ ਸੀ।
ਸੀਰੇ ਵਰਗੇ ਹੁੰਦੇ ਸੀ। ਸੀਰਾ ਹੁੰਦਾ ਸੀ, ਖਹਿਰਾ ਹੁੰਦਾ ਸੀ ਇੱਕ ਜਾਫੀ ਬਣਾਉਂਦਾ ਉਹਨੂੰ, ਇੱਕ ਜਸਪ੍ਰੀਤ ਹੁੰਦਾ ਸੀ।
ਹਾਂ ਬਹੁਤ ਵਧੀਆ ਆਪਣੇ ਜਸਪ੍ਰੀਤ ਹੁੰਦਾ ਸੀਗਾ, ਕਾਂਤੀ ਹੁੰਦਾ ਸੀਗਾ, ਸਾਰੇ ਰੋ- ਰੋਲੀ ਵਰਗੇ, ਹਾਂ ਸਾਰੇ ਵਧੀਆ, ਨਿੰਮੀ ਨੂੰਮੇ ਸਾਰੇ ਵਧੀਆ ਪਲੇਅਰ ਸੀਗੇ ਬਹੁਤ ਵ- ਬਾਈ ਮੈਚ ਹੀ ਉਦੋਂ ਆਉਂਦਾ ਸੀ ਦੇਖਣ ਦਾ ਨਜ਼ਾਰਾ ਹਨਾ।
ਵਧੀਆ ਟੀਮਾਂ। ਕਾਂਤੀ ਰਾਈ ਵਾਲਾ ਹੁੰਦਾ ਸੀ, ਹਾਂ ਉਹ ਉਹ ਇਹਨਾਂ ਨਾਲ ਹੁੰਦਾ ਸੀ ਆਉਂਦਾ ਉਦੋਂ। ਯਾਰ ਐ ਸੀ ਪਤਾ ਹੈਪੀ, ਉਦੋਂ ਓਪਨ ਤਾਂ ਕੋਈ ਵੇਂਹਦਾ ਨਹੀਂ, ਬਾਹਰ ਦੇ ਮੈਚ ਹੀ ਜ਼ਿਆਦਾ ਵੇਂਹਦੇ ਸੀ ਲੋਕ।
ਹਾਂ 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 ਬਾਈ।
ਬਾਹਰ ਦੀਆਂ ਟੀਮਾਂ ਮੂਲੋਂ ਬੜੀਆਂ ਤਕੜੀਆਂ ਹੁੰਦੀਆਂ ਸੀ। ਵੀਹ ਪੰਜ ਵੀਹ, ਦਸ ਤੋਂ ਦਸ ਤਾਂ ਅਸੀਂ ਆਮ ਹੀ ਖੇਡਦੇ ਰਹੇ, ਜਾਣੀ ਪੰਦਰਾਂ ਪੰਜ ਪੰਦਰਾਂ, ਵੀਹ ਪੰਜ ਵੀਹ ਵੀ ਟਾਈਮ ਸਾਨੂੰ ਦਿੰਦੇ ਰਹੇ।
ਠੀਕ ਹੈ। ਹੂੰ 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 ਹੂੰ।
ਰੇਡਰ ਸਾਡੇ ਕੋਲ ਇਕੱਲਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹਰਪਾਲ।
ਤੇ ਜ਼ਿਆਦੇ ਬਾਈ ਮੈਂ ਫਸਵੇਂ ਮੈਚ ਕਿਹੜੇ ਕਿਹੜੇ ਟੀਮਾਂ ਨਾਲ ਲੱਗਦੇ ਰਹੇ ਜਮਾ?
ਬਾਂਦਰ ਰੋਡ ਤਾਂ ਬਹੁਤ ਤਕੜਾ ਲੱਗਦਾ ਸੀ।
ਬਾਂਦਰ ਬਾਂਦਰ ਬੁੱਲੇ ਵਰਗੇ ਬਾਈ ਹਨਾ, ਬੁੱਲੇ ਵਰਗੇ ਹੁੰਦੇ ਸੀਗੇ।
ਦੀਪਗੜ੍ਹ ਨਾਲ, ਹਿੰਮਤਪੁਰੇ ਨਾਲ। ਬੁੱਲੇ ਵਾਲੇ ਬੁੱਲਾ ਹੁੰਦਾ ਸੀ, ਚੀਨੀ ਹੁੰਦਾ ਸੀ, ਕੇਵਲ ਹੁੰਦਾ ਸੀ, ਵਧੀਆ ਟੀਮ, ਬਹੁਤ ਵਧੀਆ ਪਲੇਅਰ।
ਹਾਂ, ਕੇਬਲ ਹੁੰਦਾ ਜੀ। ਹਾਂ ਹੂੰ ਹੂੰ ਹੂੰ।
ਹਿੰਮਤਪੁਰ ਦੇ ਭਿੰਦੀ ਵਰਗੇ ਹੁੰਦੇ ਸੀ, ਪ੍ਰਗਟ ਹੁੰਦਾ ਸੀ, ਇੱਕ ਗੋਲਾ ਹੁੰਦਾ ਸੀ ਸਿਕੰਦਰ।
ਹਾਂ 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 ਹਾਂ
ਤੁਹਾਡੇ ਪਿੰਡ ਦੀ ਟੀਮ ਵਧੀਆ ਸੀ, ਸੀਰਾ ਵਧੀਆ ਸੀ ਰੇਡਰ। ਸੀਰਾ ਉਦੋਂ ਉੱਠਦੇ ਉੱਠਦੇ ਸੀਰੇ ਵਰਗੇ, ਜਾਣੀ ਸਾਡੇ ਨਾਲ ਪੂਰਾ ਵਧੀਆ ਮੈਚ ਲਾ ਜਾਂਦੇ ਸੀ।
ਹਾਂ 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 ਨਹੀਂ।
ਸੀਰਾ ਨਵੇਂ ਕਾਂਤੀ ਹੁੰਦਾ ਸੀ ਇੱਕ ਰੇਡਰ ਵਧੀਆ, ਸ਼ਾਂਟੀ ਜੰਡਾਂ ਵਾਲੀ ਟੀਮ ਵਧੀਆ ਹੁੰਦੀ।
ਹੂੰ ਹੂੰ। ਹਾਂ ਹਾਂ ਬਾਈ, ਲੈ ਸ਼ਾਂਟੀ ਕਿੰਨਾ ਸੋਹਣਾ ਰੇਡਰ ਹੈ ਨਾ, ਸੱਟ ਲੱਗ ਗਈ ਸੀ ਉਹਦੇ।
ਸ਼ਾਂਟੀ ਬਹੁਤ ਹਾਂ,
ਬਹੁਤ ਸੋਹਣਾ ਸ਼ਾਂਟੀ ਦੀ ਵੀ ਡਾਜ ਬਹੁਤ ਮਸ਼ਹੂਰ ਸੀ, ਜਿਵੇਂ ਤੁਹਾਡੇ ਹਰਪਾਲ ਦੀ ਕਹਿੰਦੇ ਹੁੰਦੇ ਵੀ ਦੂਰ ਹੋ ਗਿਆ, ਹੁਣ ਨਹੀਂ ਰਹਿੰਦਾ, ਐਂ ਸ਼ਾਂਟੀ ਵੀ ਡਾਜ ਬਹੁਤ ਵਧੀਆ ਸੀ ਸ਼ਾਂਟੀ ਦੀ।
ਸ਼ਾਂਟੀ ਬਹੁਤ, ਹਾਂ ਸ਼ਾਂਟੀ ਦੀ ਪੂਰੀ ਡਾਹ ਤਕੜੀ। ਹਲਕੜੇ ਨਾਲ ਘੋੜਾ ਬਹੁਤ ਤਕੜਾ ਸੀ।
ਹਾਂ ਹਾਂ ਹਾਂ, ਘੋੜਾ ਬਾਈ ਬਹੁਤ ਵਧੀਆ।
ਰੇ ਰੇਸ਼ਮ ਇੰਦਗੜੀਆ ਹੁੰਦਾ ਸੀ ਸਾਡੇ ਵੇਲੇ।
ਹਾਂ ਹਾਂ
ਰੇਸ਼ਮ ਵਰਗੇ ਫੜਨੇ ਫੁੜਨੇ ਬਹੁਤ ਔਖੇ ਸੀ ਵਿਚਾਰੇ। ਕੀ ਕਹਿਣਾ ਆਪਾਂ, ਐਵੇਂ ਬੜੇ ਨਹੀਂ ਕਰਦੇ, ਇੱਕ ਅੱਧਾ ਜੱਫਾ ਤੋਂ ਖਾਂਦਾ ਸੀ ਯਾਰ।
ਹਾਂ ਬਿਲਕੁਲ ਬਾਈ, ਬਿਲਕੁਲ।
ਉਹ ਵੀ ਜੇ ਫੜ ਲੈਂਦੇ ਸੀ, ਐਂ ਹੋ ਜਾਂਦਾ ਸੀ, ਬਸ ਠੀਕ ਆ, ਹਾਂ ਫੜ ਲਿਆ।
ਹਾਂ, ਠੀਕ ਆ ਬਾਈ, ਆਪਾਂ ਫਿਰ ਇੱਕ ਦਿਨ ਬੈਠਾਂਗੇ, ਬਣਾਵਾਂਗੇ ਵਧੀਆ ਲੰਮੀ ਵੀਡੀਓ ਬਣਾਵਾਂਗੇ।
ਜ਼ਰੂਰ ਜ਼ਰੂਰ
ਅੱਜ ਬਹੁਤ ਖੁਸ਼ ਹੋਇਆ ਮਨ ਤੁਹਾਨੂੰ ਮਿਲ ਕੇ।
ਕੋਈ ਨਹੀਂ, ਕੋਈ ਨਹੀਂ, ਧੰਨਵਾਦ ਤੇਰਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਤੁਹਾਡਾ, ਸ਼ੁਕਰੀਆ। ਠੀਕ ਹੈ।